ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਸ਼ਾ ਆ ਵਾਚ। ਵਾਚ ਕੀ ਹੁੰਦਾ ਹੈ, ਉਹਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਉਹਦੇ ਬਾਰੇ ਪੜਾਂਗੇ। ਵਾਚ ਦੀ ਪਰਿਭਾਸ਼ਾ ਦੇਖਦੇ ਆ। ਕਹਿੰਦੇ ਵਾਚ ਜਿਹੜਾ ਆ ਕਿਰਿਆ ਦਾ ਉਹ ਰੂਪ ਹੁੰਦਾ ਹੈ ਜਿਹ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਵਾਕ ਦੇ ਵਿੱਚ ਜਿਹੜਾ ਹੈ ਕਰਤਾ ਪ੍ਰਧਾਨ ਆ ਕਿ ਕਰਮ ਪ੍ਰਧਾਨ ਆ ਕਿ ਭਾਵ ਪ੍ਰਧਾਨ ਆ। ਇਹਨੂੰ ਕੀ ਕਹਿੰਦੇ ਆ? ਵਾਚ ਕਹਿੰਦੇ ਆ। ਜਿਵੇਂ ਹੁਣ ਉਦਾਹਰਨ ਦੇਖਦੇ ਆ, ਪਹਿਲਾ ਵਾਕ ਹੈਗਾ ਆ ਲੜਕਾ ਸਵਾਲ ਕੱਢੇਗਾ। ਹੁਣ ਇਹਦੇ ਵਿੱਚ ਲੜਕਾ ਕੀ ਹੈ? ਕਰਤਾ। ਤੇ ਫਿਰ ਇਹ ਕੀ ਹੋ ਗਿਆ? ਕਰਤਰੀ ਵਾਚ ਹੋ ਗਿਆ। ਨੰਬਰ ਦੋ ਤੇ ਹੈਗਾ ਰੋਟੀ ਪੱਕ ਗਈ ਹੈ। ਹੁਣ ਰੋਟੀ ਕੀ ਆ? ਕਰਮ। ਤੇ ਇਹ ਕਿਹੜਾ ਹੋ ਗਿਆ? ਕਰਮਣੀ ਵਾਚ। ਨੰਬਰ ਤਿੰਨ ਤੇ ਹੈਗਾ ਭੁੱਖੇ ਢਿੱਡ ਹੱਸਿਆ ਨਹੀਂ ਜਾਂਦਾ। ਹੁਣ ਹੱਸਣਾ, ਰੋਣਾ, ਮਹਿਸੂਸ ਕਰਦੇ, ਜਿਹੜੀ ਚੀਜ਼ਾਂ ਅਸੀਂ ਮਹਿਸੂਸ ਕਰਦੇ ਆ ਉਹ ਕਿਹਦੇ ਵਿੱਚ ਆਉਂਦੀਆਂ ਆ? ਭਾਵ ਵਾਚ ਦੇ ਵਿੱਚ। ਹੁਣ ਅੱਗੇ ਦੇਖਦੇ ਹਾਂ, ਵਾਚ ਦੀਆਂ ਕਹਿੰਦੇ ਤਿੰਨ ਕਿਸਮਾਂ ਹੁੰਦੀਆਂ ਆ: ਕਰਤਰੀ ਵਾਚ, ਕਰਮਣੀ ਵਾਚ ਤੇ ਭਾਵ ਵਾਚ। ਹੁਣ ਜਿਹੜਾ ਕਰਤਰੀ ਵਾਚ ਆ, ਉਹ ਨਾਮ ਤੋਂ ਹੀ ਸਪਸ਼ਟ ਹੈ ਕਿ ਕਰਤਰੀ ਵਾਚ ਕਿਹੜਾ ਹੁੰਦਾ ਆ? ਜਿਨ੍ਹਾਂ ਵਾਕਾਂ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਕਰਤਾ ਆ ਉਹ ਵਾਕ ਦੇ ਵਿੱਚ ਪ੍ਰਧਾਨ ਆ, ਉਹਨੂੰ ਕੀ ਕਹਿੰਦੇ ਆ? ਕਰਤਰੀ ਵਾਚ। ਉਦਾਹਰਨ ਦੇ ਤੌਰ 'ਤੇ ਕਹਿੰਦੇ ਕਹਿੰਦੇ ਸਾਡੇ ਸਕੂਲ ਨੇ ਮੈਚ ਜਿੱਤਿਆ। ਹੁਣ ਇਹਦੇ ਵਿੱਚ ਸਾਡਾ ਸਕੂਲ ਕੀ ਹੈ? ਇਹਦੇ ਵਿੱਚ ਕਰਤਾ ਆ ਉਹ, ਅਤੇ ਇਹ ਕੀ, ਇਹ ਕਾਹਦਾ ਬੋਧ ਕਰਾਉਂਦਾ ਆ? ਕਰਤਰੀ ਵਾਚ ਦਾ। ਅੱਗੇ ਹੈਗਾ ਅਧਿਆਪਕ ਪਾਠ ਪੜ੍ਹਾਵੇਗਾ। ਹੁਣ ਜਿਹੜਾ ਅਧਿਆਪਕ ਆ ਉਹਨੇ ਉਹਨੇ ਕੰਮ ਕਰਨਾ ਹੈ ਜਿਹੜਾ, ਅਤੇ ਉਹ ਕੀ ਹੋ ਗਿਆ? ਕਰਤਾ ਹੋ ਗਿਆ। ਅੱਗੇ ਹੈਗਾ ਮਾਤਾ ਜੀ ਨੇ ਰੋਟੀ ਪਕਾਈ। ਹੁਣ ਮਾਤਾ ਜੀ ਜਿਹੜੇ ਆ ਉਹ ਕੰਮ ਕਰ ਰਹੇ ਆ, ਜਿਹੜੇ ਕੰਮ ਕਰ ਰਿਹਾ ਹੁੰਦਾ ਉਹਨੂੰ ਅਸੀਂ ਕਰਤਾ ਕਹਿੰਦੇ, ਅਤੇ ਇਹ ਕੀ ਹੋ ਗਿਆ? ਕਰਤਰੀ ਵਾਚ। ਮਾਤਾ ਜੀ ਇਹ ਕਰਤਰੀ ਵਾਚ ਉਦਾਹਰਨ ਹਨ। ਨੰਬਰ ਦੋ ਤੇ ਹੈਗਾ ਕਰਮਣੀ ਵਾਚ। ਹੁਣ ਕਰਮਣੀ ਵਾਚ ਜਿਹੜਾ ਇਹ ਵੀ ਵਾਕ ਕਰਮ ਤੋਂ ਹੀ ਸਪਸ਼ਟ ਹੈ ਕਿ ਜਿਹੜਾ ਵਾਕਾਂ ਦੇ ਵਿੱਚ ਕਰਮ ਪ੍ਰਧਾਨ ਹੁੰਦਾ ਹੈ ਉਹਨੂੰ ਕੀ ਕਹਿੰਦੇ ਆ? ਕਰਮਣੀ ਵਾਚ। ਹੁਣ ਉਦਾਹਰਨ ਦੇ ਤੌਰ 'ਤੇ ਦੁੱਧ ਡੁੱਲ੍ਹ ਗਿਆ। ਹੁਣ ਦੁੱਧ ਕੀ ਹੈ ਇਹਦੇ ਵਿੱਚ? ਕਰਮ ਆ। ਅੱਗੇ ਹੈਗਾ ਮੈਚ ਜਿੱਤ ਲਿਆ ਗਿਆ। ਹੁਣ ਮੈਚ ਕੀ ਹੈ ਇਹਦੇ ਵਿੱਚ? ਕਰਮ ਦੀ ਥਾਂ 'ਤੇ ਆਉਂਦਾ ਪਿਆ। ਨੰਬਰ ਤਿੰਨ 'ਤੇ ਹੈਗਾ ਮੇਰੇ ਕੋਲੋਂ ਗਲਤੀ ਹੋ ਗਈ। ਹੁਣ ਜਿਹੜੀ ਮੇਰੇ ਕੋਲੋਂ ਗਲਤੀ ਜਿਹੜੀ ਆ ਉਹ ਕੀ ਆ? ਕਰਮ ਆ। ਠੀਕ ਆ। ਇਹ ਸਾਰੇ ਸਾਨੂੰ ਦੁੱਧ, ਮੈਚ, ਗਲਤੀ, ਇਹ ਕੀ ਹੋ ਗਿਆ? ਇਹ ਸਾਨੂੰ ਕਰਮਣੀ ਵਾਚ ਦੀ ਬੋਧ ਕਰਾਉਂਦੇ ਆ। ਅੱਗੇ ਨੰਬਰ ਤਿੰਨ 'ਤੇ ਹੈਗਾ ਭਾਵਵਾਚ। ਭਾਵਵਾਚ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਅਸੀਂ ਮਹਿਸੂਸ ਕਰਦੇ ਹਾਂ, ਜਿਵੇਂ ਹੱਸਣਾ, ਰੋਣਾ ਹੋ ਗਿਆ, ਠੀਕ ਆ, ਇਹ ਸਾਰੇ ਕੀ ਆ? ਭਾਵਵਾਚ ਆ। ਅਤੇ ਭਾਵ ਭਾਵਵਾਚ ਦੀ ਉਦਾਹਰ ਪਰਿਭਾਸ਼ਾ ਕੀ ਆ ਕਿ ਜਿਹੜੇ ਭਾਵ ਪ੍ਰਧਾਨ ਵਾਕ ਹੁੰਦੇ ਆ ਉਹਨਾਂ ਨੂੰ ਭਾਵਵਾਚ ਆਖਦੇ ਆ। ਉਦਾਹਰਨ ਦੇ ਤੌਰ 'ਤੇ ਖਾਲੀ ਹੱਥ ਲੜਿਆ ਨਹੀਂ ਜਾਂਦਾ। ਠੀਕ ਆ, ਲੜਨਾ ਵੀ ਕੀ ਹੈ? ਇੱਕ ਭਾਵ ਆ। ਨੰਬਰ ਦੋ 'ਤੇ ਹੈਗਾ ਐਵੇਂ ਹੀ ਤਾਂ ਨਾ ਤਾਂ ਹੱਸਿਆ ਜਾਂਦਾ ਅਤੇ ਨਾ ਹੀ ਰੋਇਆ ਜਾਂਦਾ। ਹੁਣ ਹੱਸਣਾ ਰੋਣਾ ਕੀ ਹੈ? ਇਹ ਵੀ ਭਾਵ ਆ, ਜਿਹੜੀ ਚੀਜ਼ਾਂ ਅਸੀਂ ਮਹਿਸੂਸ ਕਰਦੇ ਹਾਂ, ਠੀਕ ਆ, ਅਤੇ ਉਹ ਕੀ ਹੋ ਗਿਆ? ਭਾਵ ਆ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਹੈ ਤੇ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਵੀਡੀਓ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਧੰਨਵਾਦ।